ਅੱਜ ਪ੍ਰਭਦਿਆਲ ਨੇ ਆਪਣੀ ਦਾਦੀ ਨਾਲ ਖੂਬ Masti ਕੀਤੀ। ਸਾਰੀ ਵੀਡੀਓਜ਼ ਦੇਖਿਓ ਤੇ ਕਮੈਂਟ ਕਰਿਓ ਕਿੱਦਾਂ ਦੀ ਲੱਗੀ ਵੀਡੀਓ।
ਚੌਥਾ।
ਬਾਜ ਦੀ ਵਾਸਤਾ ਨਹੀਂ ਹੈਗੀ।
ਚੱਲ ਚੌਥਾ।
ਇਹਨੂੰ ਫੜਾ ਦੂੰਗਾ ਹੁਣ ਮੈਂ ਫੜਾ। ਉਧਰ ਖੜਾ ਮੈਂ।
ਹਾਂ, ਇਸ ਤਰ੍ਹਾਂ ਜੁੜੀ ਉੱਥਾ।
ਲੈ ਮਾਰ।
ਚੌਥਾ। ਆ
ਲੈ ਲੈ।
ਮੈਨੂੰ ਤਾਂ ਅੱਛੀ ਹੈ। ਚਾਚੀ।
ਚੱਕ ਤੀ ਚੱਕ ਤਾ। ਕੋਈ ਨਹੀਂ ਆਉਣਾ ਆਂਟੀ ਨੇ ਤੇਰੀ ਬੋਲ ਸਾਰੇ ਚੱਕੀ ਦੀਆਂ।
ਜੋਤ ਥੇੜੀ ਹੁੰਦੀ ਆ।
ਕਿਵੇਂ ਖੇਡਦੀ ਹੁੰਦੀ ਐ?
ਆ ਫੱਟੇ।
ਆ ਲੈ ਲੈ ਲੈ। ਲੈ ਕਿ ਮੇਰੀ ਮਾਰੀ ਇੱਧਰ। ਮੈਨੂੰ ਤਾਂ ਬਾਲ ਮਾਰਨਾ ਵੀ ਪਤਾ ਹੈਗਾ ਭਾਈ ਮੁੰਡੇ।
ਵਾਓ ਆਉ ਆਉ ਆਉ। ਚੀਜ਼ ਦਾਚੀ ਵਾਲੀ ਮੈਂ ਫਮਾ।
ਹਾਂ, ਆ ਗਈ।
ਉੱਥੇ ਖੜੋ ਬੇਟਾ, ਉੱਥੇ। ਨਹੀਂ ਪੁੱਤ, ਚਾਚੂ ਜੀ ਅੱਗੇ ਖੜਦੇ ਹੁੰਦੇ ਨੇ ਇੱਟਾਂ ਦੇ।
ਮੈਂ ਮਾਰਦੀ
ਆ ਦੇ, ਤਾਂ ਹੀ ਤਾਂ ਇੱਟਾਂ ਕਰਕੇ ਤੇ ਤੂੰ ਬਸਦੀ ਨੀ ਗੀ।
ਨਹੀਂ ਫੜਾ। ਨਾ ਦੇ ਪੁੱਤ, ਮੈਂ ਚੱਕੀ
ਤੂੰ ਤਾਂ ਵਾਇਆ ਕਰ ਵੱਜਦੀ ਆ।
ਹੁਣ ਅੱਗੇ ਖੜ ਕੇ ਦੇਖ ਇੱਕ ਵਾਰੀ ਪੁੱਤ। ਪ੍ਰਭਦਿਆਲ, ਅੱਗੇ ਖੜ। ਆ ਦੇ, ਆ ਦੇ, ਤਾਂ ਹੀ ਤਾਂ ਬਸਦੀ, ਡਿੱਗ ਗਿਆ। ਪਹਿਲਾਂ ਕਿੰਨੀ ਸੋਹਣੀ ਮਾਰੀ ਸੀ, ਦੇਖ ਲੈ ਤੂੰ ਇੱਟਾਂ ਦੇ ਅੱਗੇ ਖੜਿਆ ਸੀ ਜਦੋਂ।
ਇੱਥੇ ਤਾਂ ਪਹਿਲਾਂ ਇਹਨੂੰ ਬੜਾ ਹੀ ਕਰਿਆ।
ਅੱਗੇ ਖੜ ਜਾ।
ਉਹਦੇ ਤੱਕ ਉਹਦੇ ਆਦੇ ਐਲਾ ਵਾਜਾ ਇਹਦਾ ਐਲਾ ਵਾਜਾ ਐਲਾ।
ਇੱਥੇ ਖੜ, ਹਾਂ, ਇੱਥੇ ਧਰ ਬੈਟ।
ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ। ਬਾਏ। ਦੋ।
ਬਸ ਦੀ ਵਾਸਤਾ ਨਹੀਂ ਹੈਗੀ।